ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ ਅਫੀਸ਼ੀਅਲ YouTube channel ਤੇ P B ਸਤੱਤਰ STUDY POINT ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ M C Q, electrician ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ M C Q ਲੈ ਕੇ ਆਇਆ ਹਾਂ। ਜਿਵੇਂ ਆਪਾਂ ਨੂੰ ਪਤਾ ਹੈ, P S P C L ਦੇ ਵਿੱਚ ALM ਦੀਆਂ ਵੈਕੈਂਸੀਆਂ ਨਿਕਲੀਆਂ ਹੋਈਆਂ ਹਨ, ਉਸ ਦੇ ਰਿਲੇਟਡ ਹੀ ਮੈਂ ਇਹ ਮੋਸਟ ਇੰਪੋਰਟੈਂਟ ਕੁਐਸਚਨ ਕਰਾਉਣ ਲਈ ਜਾ ਰਿਹਾ ਹਾਂ। ਉਮੀਦ ਹੈ ਤੁਹਾਨੂੰ ਇਹ ਜ਼ਰੂਰ ਪਸੰਦ ਆਉਣਗੇ ਅਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖੋ, ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਚਲਦੇ ਹਾਂ ਜੀ ਵੀਡੀਓ ਕੀ ਓਰ। ਸਭ ਤੋਂ ਪਹਿਲਾ ਕੁਐਸਚਨ ਇਹ ਹੈ ਜੀ, ਡੀਸੀ ਮਸ਼ੀਨ ਦੀ ਆਰਮੇਚਰ ਵਾਈਂਡਿੰਗ ਨੂੰ ਕਿਸ ਆਧਾਰ ਤੇ ਨਿਰਧਾਰਿਤ ਕੀਤਾ ਜਾਂਦਾ ਹੈ? ਡੀਸੀ ਮਸ਼ੀਨ ਦੀ ਆਰਮੇਚਰ ਵਾਈਂਡਿੰਗ ਨੂੰ ਕਿਸ ਆਧਾਰ ਤੇ ਨਿਰਧਾਰਿਤ ਕੀਤਾ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਫਰੰਟ ਪਿਚ, ਦੂਸਰੀ ਹੈ ਕਮਿਊਟੇਟਰ ਪਿਚ, ਤੀਸਰੀ ਹੈ ਬੈਂਕ ਪਿਚ ਤੇ ਚੌਥੀ ਹੈ ਉਪਰੋਕਤ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ, ਹਾਂਜੀ, ਇਸ ਦਾ ਸਹੀ ਆਨਸਰ ਹੈ ਜੀ ਇਸ ਦਾ ਰਾਈਟ ਆਨਸਰ ਹੈ ਜੀ ਕਮਿਊਟੇਟਰ ਪਿਚ। ਇਹ ਬਿਲਕੁਲ ਰਾਈਟ ਆਨਸਰ ਇਸ ਦਾ ਹੈ ਜੀ। ਚਲਦੇ ਹਾਂ ਨੈਕਸਟ ਕੁਐਸਚਨ ਵੱਲ। ਡੀਸੀ ਮਸ਼ੀਨ ਵਿੱਚ ਕਮਿਊਟੇਟਰ ਸੈਗਮੈਂਟ ਦੀ ਸੰਖਿਆ ਇਸ ਦੇ ਸਮਾਨ ਹੁੰਦੀ ਹੈ। ਕਿਸ ਦੇ ਸਮਾਨ ਹੁੰਦੀ ਹੈ ਜੀ? ਕੁਐਸਚਨ ਦੁਬਾਰਾ ਤੋਂ ਰਿਪੀਟ ਕਰ ਰਿਹਾ। ਡੀਸੀ ਮਸ਼ੀਨ ਵਿੱਚ ਕਮਿਊਟੇਟਰ ਸੈਗਮੈਂਟ ਦੀ ਸੰਖਿਆ ਇਸ ਦੇ ਸਮਾਨ ਹੁੰਦੀ ਹੈ। ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਕੰਡਕਟਰ ਦੀ ਸੰਖਿਆ, ਦੂਸਰੀ ਹੈ ਪੋਲ ਦੀ ਸੰਖਿਆ ਦਾ ਦੁੱਗਣਾ, ਤੀਸਰੀ ਹੈ ਕੋਇਲ ਦੀ ਸੰਖਿਆ ਤੇ ਚੌਥੀ ਹੈ ਉਪਰੋਕਤ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਕੋਇਲ ਦੀ ਸੰਖਿਆ। ਕੋਇਲ ਦੀ ਸੰਖਿਆ, ਇਹ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਤਾਂ ਚਲਦੇ ਹਾਂ ਨੈਕਸਟ ਕੁਐਸਚਨ ਵੱਲ।
ਕੁਐਸਚਨ ਨੰਬਰ ਤਿੰਨ ਹੈ ਜੀ, ਗਰਾਊਲਰ ਨੂੰ ਕਿਸ ਇਸ ਤਰ੍ਹਾਂ ਦੀ ਸਪਲਾਈ ਦਿੱਤੀ ਜਾਂਦੀ ਹੈ, ਯਾਨੀ ਕਿ ਕਿਸ ਤਰ੍ਹਾਂ ਦੀ ਸਪਲਾਈ ਦਿੱਤੀ ਜਾਂਦੀ ਹੈ ਗਰਾਊਲਰ ਨੂੰ? ਗਰਾਊਲਰ ਸਮਝਦੇ ਹੋਣੇ ਤੁਸੀਂ, ਗਰਾਊਲਰ ਨੂੰ ਕਿਸ ਤਰ੍ਹਾਂ ਦੀ ਸਪਲਾਈ ਦਿੱਤੀ ਜਾਂਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਡੀਸੀ, ਦੂਸਰੀ ਹੈ ਏਸੀ, ਤੀਸਰੀ ਹੈ ਇਹ ਦੋਵੇਂ ਜਾਂ ਚੌਥੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਏਸੀ, ਏਸੀ। ਠੀਕ ਹੈ ਦੋਸਤੋ, ਏਸੀ ਸਪਲਾਈ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਰਿਵਾਈਂਡਿੰਗ ਵਿੱਚ ਇਹ ਵਾਈਂਡਿੰਗ ਆਧਾਰਿਤ ਕੀਤੀ ਜਾਂਦੀ ਹੈ, ਕਿਹੜੀ ਵਾਈਂਡਿੰਗ ਅਧਿਕਾਰਤ ਕੀਤੀ ਜਾਂਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਬਾਸਕਟ, ਦੂਸਰੀ ਹੈ ਚੇਨ ਵਾਈਂਡਿੰਗ, ਤੀਸਰੀ ਹੈ ਕੰਸੈਂਟਰਿਕ ਵਾਈਂਡਿੰਗ ਜਾਂ ਚੌਥੀ ਹੈ ਉਪਰੋਕਤ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਬਾਸਕਟ ਵਾਈਂਡਿੰਗ, ਬਾਸਕਟ ਵਾਈਂਡਿੰਗ ਇਹ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਡਬਲ ਲੇਅਰ ਵਾਈਂਡਿੰਗ ਵਿੱਚ ਕੋਇਲ ਦੀ ਸੰਖਿਆ ਵਿੱਚ ਸੰਦਰਭ ਵਿੱਚ ਸਲਾਟਸ ਦੀ ਸੰਖਿਆ ਕੀ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਸਮਾਨ, ਦੂਸਰੀ ਹੈ ਘੱਟ, ਤੀਸਰੀ ਹੈ ਜ਼ਿਆਦਾ ਅਤੇ ਚੌਥੀ ਹੈ ਕਾਫੀ ਜ਼ਿਆਦਾ। ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਜੀ, ਉਹ ਹੈ ਸਮਾਨ, ਸਮਾਨ। ਠੀਕ ਹੈ ਦੋਸਤੋ, ਉਹ ਹੈ ਸਮਾਨ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਫੁੱਲ ਪਿਚ ਵਾਈਂਡਿੰਗ ਵਿੱਚ ਪਿਚ ਫੈਕਟਰ ਕੀ ਹੁੰਦਾ ਹੈ? ਪਿਚ ਫੈਕਟਰ ਕੀ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਇੱਕ, ਦੂਸਰੀ ਹੈ ਘੱਟ, ਤੀਸਰੀ ਹੈ ਇੱਕ ਤੋਂ ਵੱਧ, ਚੌਥੀ ਹੈ ਉਪਰੋਕਤ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਪਾਵਰ ਫੈਕਟਰ, ਪਿਚ ਫੈਕਟਰ ਹੁੰਦਾ ਹੈ ਇੱਕ। ਬਿਲਕੁਲ ਰਾਈਟ ਆਨਸਰ ਹੈ ਜੀ ਇੱਕ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਵੱਲ ਚੱਲਦੇ ਹਾਂ ਜੀ। ਰਿਵਾਈਂਡਿੰਗ ਦੇ ਸਮੇਂ ਆਮ ਤੌਰ ਤੇ ਕਿਹੜੀ ਪਿਚ ਦਾ ਪ੍ਰਯੋਗ ਕੀਤਾ ਜਾਂਦਾ ਹੈ? ਰਿਵਾਈਂਡਿੰਗ ਦੇ ਸਮੇਂ ਆਮ ਤੌਰ ਤੇ ਕਿਹੜੀ ਪਿਚ ਦਾ ਪ੍ਰਯੋਗ ਕੀਤਾ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਸ਼ਾਰਟ ਪਿਚ, ਦੂਸਰੀ ਹੈ ਲਾਂਗ ਪਿਚ, ਤੀਸਰੀ ਹੈ ਫੁੱਲ ਪਿਚ ਤੇ ਚੌਥੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਸ਼ਾਰਟ ਪਿਚ।
ਸ਼ਾਰਟ ਪਿਚ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਥ੍ਰੀ ਫੇਸ ਸਟੇਟਰ ਰਿਵਾਈਂਡਿੰਗ ਵਿੱਚ ਅਧਿਕਤਰ ਇਸ ਵਾਈਂਡਿੰਗ ਦਾ ਪ੍ਰਯੋਗ ਕੀਤਾ। ਹਾਂਜੀ, ਥ੍ਰੀ ਫੇਸ ਸਟੇਟਰ ਰਿਵਾਈਂਡਿੰਗ ਵਿੱਚ ਅਧਿਕਤਰ ਇਸ ਵਾਈਂਡਿੰਗ ਦਾ ਪ੍ਰਯੋਗ ਕੀਤਾ ਜਾਂਦਾ। ਆਪਸ਼ਨ ਤੁਹਾਡੇ ਸਾਹਮਣੇ ਜੀ, ਪਹਿਲੀ ਹੈ ਫਲੈਟ ਲੂਪ, ਦੂਸਰੀ ਹੈ ਬਾਸਕਟ, ਤੀਸਰੀ ਹੈ ਚੈੱਕ ਤੇ ਚੌਥੀ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਬਾਸਕਟ, ਬਾਸਕਟ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਥ੍ਰੀ ਫੇਸ ਵਾਈਂਡਿੰਗ ਵਿੱਚ ਇਲੈਕਟ੍ਰੀਕਲ ਡਿਸਪਲੇ ਡਿਸਪਲੇਸਮੈਂਟ ਕੀ ਹੁੰਦੀ ਹੈ, ਕਿੰਨੇ ਡਿਗਰੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਜੀ, ਇੱਕ ਸੌ ਅੱਸੀ ਡਿਗਰੀ, ਇੱਕ ਸੌ ਵੀਹ ਡਿਗਰੀ, ਨੱਬੇ ਡਿਗਰੀ ਜਾਂ ਉਪਰੋਕਤ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ ਇੱਕ ਸੌ ਵੀਹ ਡਿਗਰੀ। ਠੀਕ ਹੈ ਦੋਸਤੋ, ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ। ਡੀਸੀ ਵਾਈਂਡਿੰਗ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਡੀਸੀ ਵਾਈਂਡਿੰਗ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਸਿੰਪਲੈਕਸ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਇਹ ਹੁੰਦੀ ਹੈ ਤਿੰਨ ਪ੍ਰਕਾਰ ਦੀ। ਪਹਿਲੀ ਹੈ ਸਿੰਪਲੈਕਸ, ਦੂਸਰੀ ਹੈ ਮਲਟੀਪਲ, ਤੀਸਰੀ ਹੈ ਮਲਟੀਪਲ ਪਲੈਕਸ। ਤੇ ਇਸ ਦਾ ਰਾਈਟ ਆਨਸਰ ਹੈ ਜੀ ਉਪਰੋਕਤ ਸਾਰੇ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਅੱਜ ਨੈਕਸਟ ਵੀਡੀਓ ਵਿੱਚ। Thank you.